ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਇਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਇੱਕ ਪ੍ਰੋਗਰਾਮ ਰੱਖਿਆ ਗਿਆ ਹੈ, ਇੱਕ ਗੁਰਮਤਿ ਸਮਾਗਮ ਰੱਖਿਆ ਗਿਆ ਹੈ ਸ਼੍ਰੀਨਗਰ ਦੇ ਵਿੱਚ। ਤੇ ਉਸੀ ਦੌਰਾਨ ਉਸੀ ਪ੍ਰੋਗਰਾਮ ਦੇ ਵਿੱਚੋਂ ਇੱਕ ਗਾਇਕ ਵੀਰ ਸਿੰਘ ਤੇ ਨਾਲੇ ਹੋਰ ਕਾਫੀ ਸਾਰੇ ਮੈਂ ਸਿੱਖਾਂ ਦੇ ਮੁੰਡੇ ਵੇਖੇ ਆ ਜਿਹੜੇ ਦਸਤਾਰ ਸਜਾਈ ਹੋਈ ਹੈ ਤੇ ਉਸੀ ਸਟੇਜ ਦੇ ਉੱਤੇ ਉਹ ਭੰਗੜਾ ਪਾ ਰਹੇ ਨੇ, ਡਾਂਸ ਕਰ ਰਹੇ ਨੇ ਤੇ ਉੱਥੇ ਹੀ ਵੱਡੇ ਵੱਡੇ ਗਾਇਕ ਆ ਕੇ ਤੇ ਉਹ ਇਹੋ ਜਿਹੇ Song, ਇਹੋ ਜਿਹੇ ਜਿਹੜੇ ਗਾਣੇ ਨੇ ਉਹ ਡੈਡੀਕੇਟ ਕਰ ਰਹੇ ਨੇ। ਤੇ ਇਹ ਵੀਡੀਓ ਦੇਖ ਕੇ ਮੇਰੇ ਮਨ ਨੂੰ ਬਹੁਤ ਹੀ ਆਹਤ ਹੋਇਆ ਹੈ, ਮੈਨੂੰ ਬੜਾ ਹੀ ਦੁੱਖ ਹੋਇਆ ਹੈ ਕਿ ਸਾਡਾ ਸਿੱਖ ਸਮਾਜ, ਸਾਡੇ ਸਿੱਖ ਜਿਹੜੇ ਬੱਚੇ ਨੇ ਉਹ ਕਿਹੜੇ ਪਾਸੇ ਲੱਗੇ ਨੇ। ਇੱਕ ਥਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੇ ਭਾਈ ਸਤੀ ਦਾਸ, ਮਤੀ ਦਾਸ, ਭਾਈ ਦਿਆਲਾ ਜੀ ਨੂੰ ਆਪਾਂ ਸਮਰਪਿਤ ਹੋ ਰਹੇ ਹਾਂ ਤੇ ਦੂਜੇ ਥਾਂ ਤੇ ਵੇਖੋ ਕਿਵੇਂ ਭੰਗੜੇ ਪਾ ਰਹੇ ਨੇ। ਤੇ ਇਹ ਬਹੁਤ ਜ਼ਿਆਦਾ ਦੁੱਖ ਦਾ ਵਿਸ਼ਾ ਹੈ। ਨਾਲੇ ਮੈਂ ਸਿੱਖ ਸਮਾਜ ਨੂੰ ਕਹਿਣਾ ਚਾਹੁੰਦੀ ਹਾਂ, ਇਹ ਬਹੁਤ ਚਿੰਤਾ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਇਹ ਸਮਾਗਮ ਦੇ ਵਿੱਚ ਕੀ ਸਾਡਾ ਸਮਾਜ ਭੁੱਲ ਗਿਆ ਹੈ ਜਾਂ ਤਾਂ ਉਹਨਾਂ ਨੂੰ ਐਜੂਕੇਸ਼ਨ ਨਹੀਂ ਹੈ, ਉਹਨਾਂ ਨੂੰ ਪਤਾ ਨਹੀਂ ਹੈ ਕਿ ਕਿਉਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਦਿੱਤੀ, ਕੌਣ ਸੀ ਭਾਈ ਸਤੀ ਦਾਸ, ਕੌਣ ਸੀ ਭਾਈ ਮਤੀ ਦਾਸ। ਜੇ ਉਹਨਾਂ ਨੂੰ ਨਹੀਂ ਪਤਾ ਸੀ ਤੇ ਇੱਦਾਂ ਦੇ ਸਮਾਗਮ ਨਹੀਂ ਉਲੀਕਣੇ ਚਾਹੀਦੇ। ਤੇ ਗਲਤੀ ਕਿਹਦੀ ਹੈ? ਇਹ ਕਮੇਟੀਆਂ ਦੀ ਗਲਤੀ ਹੈ ਕਿ ਕਿਉਂ ਜਦੋਂ ਉਹਨਾਂ ਨੂੰ ਪਤਾ ਸੀ ਇਹੋ ਜਿਹਾ ਕੋਈ ਕੰਮ ਹੋਣਾ ਹੈ ਜਾਂ ਜਾਣਬੁੱਝ ਕੇ ਕੋਈ ਸਾਜ਼ਿਸ਼ ਜਿਹੜੀ ਹੈ ਉਹ ਰਚੀ ਗਈ ਹੈ, ਇਹ ਤਾਂ ਪਰਮਾਤਮਾ ਹੀ ਜਾਣਦਾ ਹੈ। ਲੇਕਿਨ ਦੇਖੋ, ਸੱਚੀ ਗੱਲ ਇਹ ਹੈ ਕਿ ਇਹ ਹੋਣਾ ਸਾਡੇ ਵਾਸਤੇ ਬਹੁਤ ਜ਼ਿਆਦਾ ਹੀ ਦੁੱਖਦਾਇਕ ਹੈ, ਕਿਉਂਕਿ ਦੇਖੋ ਸਾਡੇ ਤੋਂ ਇਹ ਦੇਖ ਕੇ ਨਾ ਟੋਲਰੇਟ ਨਹੀਂ ਹੋਇਆ ਕਿ ਜਿੱਥੇ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਚਾਂਦਨੀ ਚੌਕ ਵਿਖੇ ਸ਼ਹੀਦ ਕੀਤਾ ਗਿਆ, ਜਿੱਥੇ ਇੱਕ ਥਾਂ ਤੇ ਭਾਈ ਸਤੀ ਦਾਸ, ਮਤੀ ਦਾਸ ਜੀ ਨੂੰ ਇੱਕ ਨੂੰ ਆਰੇ ਦੇ ਦੇ ਨਾਲ ਉਹਨਾਂ ਨੂੰ ਚੀਰ ਦਿੱਤਾ ਗਿਆ, ਤੇ ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ, ਜਿੱਥੇ ਭਾਈ ਮਤੀ ਦਾਸ ਜੀ ਨੂੰ ਉੱਥੇ ਰੂਈ ਦੇ ਵਿੱਚ ਲਪੇਟ ਕੇ ਉਹਨੂੰ ਅੱਗ ਲਾ ਦਿੱਤੀ ਗਈ। ਕੀ ਭੁੱਲ ਗਿਆ ਸਾਡਾ ਸਿੱਖ ਸਮਾਜ? ਉਹ ਦਸਤਾਰ ਵਾਲਿਓ, ਜਿਹੜੇ ਤੁਸੀਂ ਸਿੱਖ ਬਣੇ ਫਿਰਦੇ ਹੋ, ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਸ਼ਹਾਦਤ ਭੁੱਲ ਗਏ ਹੋ? ਕੀ ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਭੁੱਲ ਗਏ ਹੋ? ਕੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਭੁੱਲ ਗਏ ਹੋ? ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਸਾਹਿਬਜ਼ਾਦਿਆਂ ਬਾਰੇ ਆਪਣੇ ਬੱਚਿਆਂ ਨੂੰ ਨਹੀਂ ਦੱਸਿਆ? ਜੇ ਤੁਸੀਂ ਸਾਹਿਬਜ਼ਾਦਿਆਂ ਬਾਰੇ ਨਹੀਂ ਜਾਣਦੇ, ਜੇ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਨਹੀਂ ਜਾਣਦੇ, ਜੇ ਤੁਸੀਂ ਸਿੱਖਾਂ ਦੀ ਸ਼ਹਾਦਤ ਬਾਰੇ ਨਹੀਂ ਜਾਣਦੇ, ਤੇ ਫਿਰ ਇਹ ਪੱਗ ਸਜਾਉਣ ਦਾ ਵੀ ਅਧਿਕਾਰ ਤੁਹਾਨੂੰ ਨਹੀਂ ਹੋਣਾ ਚਾਹੀਦਾ।
ਸਾਰੇ ਮਾਂ ਪਿਓ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਜਿਨ੍ਹਾਂ ਦੇ ਪੁੱਤ ਉੱਥੇ ਭੰਗੜਾ ਪਾਉਂਦੇ ਸੀ, ਨੱਚਦੇ ਟੱਪਦੇ ਸੀ, ਕਿ ਯਾਦ ਕਰੋ ਉਹ ਦਿਨ। ਜੇ ਅੱਜ ਤੁਹਾਡੇ ਪੁੱਤਰ ਜਿਹੜੇ ਬਚੇ ਹੋਏ ਨੇ, ਉਹ ਸਾਡੇ ਗੁਰੂ ਸਾਹਿਬਾਨ ਦੇ ਕਰਕੇ ਨੇ, ਛੋਟੇ ਸਾਹਿਬਜ਼ਾਦਿਆਂ ਦੇ ਕਰਕੇ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਾਰਨ ਨੇ। ਜੇ ਤੁਸੀਂ ਉਹਨਾਂ ਦੀ ਸਿੱਖੀ ਨਹੀਂ ਸਾਂਭ ਸਕਦੇ ਤੇ ਕੋਈ ਕੰਪਲਸ਼ਨ ਨਹੀਂ ਹੈਗਾ ਕਿ ਤੁਸੀਂ ਦਸਤਾਰ ਸਜਾਓ ਜਾਂ ਤੁਸੀਂ ਸਿੱਖੀ ਦੇ ਵਿੱਚ ਆਓ। ਕੋਈ ਗੱਲ ਨਹੀਂ ਹੈਗੀ, ਜ਼ਰੂਰੀ ਨਹੀਂ ਹੈ। ਜੇ ਤੁਸੀਂ ਸਰ ਤੇ ਦਸਤਾਰ ਸਜਾਈ ਹੈ ਤੇ ਐਦਾਂ ਦਾ ਕੰਮ ਨਹੀਂ ਸ਼ੋਭਾ ਦਿੰਦਾ। ਮੈਂ ਸਾਰੇ ਸਿੱਖ ਸਮਾਜ ਨੂੰ ਬੇਨਤੀ ਕਰਦੀ ਹਾਂ, ਇਹ ਜਿਹੜਾ ਮੈਟਰ ਹੋਇਆ ਹੈ ਇਹਦੀ ਜਾਂਚ ਕੀਤੀ ਜਾਵੇ, ਇਹਦੇ ਵਿੱਚ ਕੋਈ ਸਾਜ਼ਿਸ਼ ਸੀ ਜਾਂ ਕਿਹਨੇ ਇਹ ਕੰਮ ਕਰਵਾਇਆ ਹੈ, ਤੇ ਜਿੰਨੇ ਵੀ ਸਾਰੇ ਮੁੰਡੇ ਨੇ ਜਾਂ ਉਹਨਾਂ ਦੇ ਮਾਪਿਓ ਨੇ, ਉਹਨਾਂ ਨੂੰ ਜਾ ਕੇ ਅਕਾਲ ਤਖਤ ਸਾਹਿਬ ਦੇ ਵਿੱਚ ਉੱਥੇ ਜਾ ਕੇ ਮਾਫੀ ਮੰਗਣੀ ਚਾਹੀਦੀ ਹੈ। ਤੇ ਮੈਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਜਦੋਂ ਵੀ ਕੋਈ ਪ੍ਰੋਗਰਾਮ ਆਲੇ ਦੁਆਲੇ ਕੋਈ ਵੀ ਪੰਜਾਬ ਦੀ ਕਮੇਟੀ ਕਰਾਂਦੀ ਆ ਤੇ ਉਹਦਾ ਪਹਿਲਾਂ ਇਨਵੈਸਟੀਗੇਸ਼ਨ ਕਰੋ ਵੀ ਕਿੱਦਾਂ ਦਾ ਪ੍ਰੋਗਰਾਮ ਹੈ ਤੇ ਕੌਣ ਲੋਕੀ ਆ ਰਹੇ ਨੇ। ਵੈਸੇ ਵੀ ਗੁਰਮਤਿ ਸਮਾਗਮ ਦੇ ਵਿੱਚ ਸਿੰਗਰ ਦਾ ਆਉਣ ਦਾ ਕੋਈ ਮਤਲਬ ਨਹੀਂ ਹੁੰਦਾ, ਉੱਥੇ ਰਾਗੀ ਜਥੇ ਤੇ ਕਥਾਵਾਚਕ ਹੀ ਪਹੁੰਚਦੇ ਨੇ। ਜਿਹੜਾ ਵੀ ਸਾਡਾ ਮਰਿਆਦਾ ਹੈ, ਅਸੀਂ ਉਹਨੂੰ ਖਤਮ ਨਹੀਂ ਹੋਣ ਦੇਵਾਂਗੇ। ਜਿਹੜੀ ਮਰਿਆਦਾ ਹੈ ਉਹਦੇ ਵਿੱਚ ਤਾਂ ਅਰਦਾਸ ਆਂਦੀ ਹੈ, ਕਥਾਵਾਚਕ ਕਥਾ ਕਰਦੇ ਨੇ, ਰਾਗੀ ਜਥੇ ਜਿਹੜੇ ਜਾਂ ਫਿਰ ਕੀਰਤਨੀ ਕੀਰਤਨ ਕਰਦੇ ਨੇ। ਲੇਕਿਨ ਅੱਜ ਸਾਡੇ ਇਹੋ ਜਿਹੇ ਸਮਾਗਮ ਦੇ ਵਿੱਚ ਜਿੱਥੇ ਅੱਜ ਜਿਹੜਾ ਵੀ ਕੋਈ ਸੁਣਦਾ ਹੈ ਉਹਦੀ ਰੂਹ ਕਾਂਪ ਜਾਂਦੀ ਹੈ, ਕਿਵੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦ ਹੋਏ, ਕਿਵੇਂ ਸਾਡੇ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਸ਼ਹੀਦ ਹੋਏ, ਤੇ ਦੂਜੇ ਪਾਸੇ ਅੱਜ ਭੰਗੜਾ ਪਾ ਰਹੇ ਨੇ। ਵਿਦੇਸ਼ਾਂ ਦੇ ਵਿੱਚ ਵੀ ਕੋਈ ਸੁਣਦਾ ਹੈ, ਉਹ ਕਹਿੰਦਾ ਤੁਹਾਡੀ ਹਿਸਟਰੀ ਕੀ ਮੈਂ ਪੜ੍ਹ ਸਕਦਾ? ਇੰਗਲਿਸ਼ ਦੇ ਵਿੱਚ ਹੈਗੀ, ਫਾਰਸੀ ਦੇ ਵਿੱਚ ਹੈਗੀ। ਕੋਈ ਸੁਣਦਾ ਹੈ ਤੇ ਉਹ ਕੋਈ ਪੁੱਛਦਾ ਹੈ ਇਹ ਕੋਈ ਪੋਰਤਗੀਜ਼ ਦੇ ਵਿੱਚ ਹੈਗੀ ਹਿਸਟਰੀ? ਉਹਨੂੰ ਦੁੱਖ ਹੁੰਦਾ ਜਦੋਂ ਉਹ ਸੁਣਦਾ ਹੈ ਕਿ ਭਾਰਤ ਦੇ ਵਿੱਚ ਐਦਾਂ ਦੇ ਸੂਰਵੀਰ, ਐਦਾਂ ਦੇ ਮਹਾਂਪੁਰਖ, ਐਦਾਂ ਦੇ ਯੋਧੇ ਪੰਜਾਬ ਦੀ ਧਰਤੀ ਤੇ ਸਾਡੇ ਗੁਰੂ ਸਾਹਿਬਾਨ ਨੇ ਜਨਮ ਲਿੱਤਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਦਿੱਤੀ, ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਸਰਬੰਸ ਦਾਨ ਕਰ ਦਿੱਤਾ। ਉਹ ਧਰਤੀ ਤੇ ਹੋ ਕੇ ਵੀ ਅੱਜ ਸਾਨੂੰ ਇੰਨਾ ਨਹੀਂ ਪਤਾ ਕਿ ਸ਼ਹਾਦਤ ਦਾ ਜਿਹੜਾ ਸਮਾਗਮ ਹੈ ਉਹਦੇ ਵਿੱਚ ਨੱਚਣਾ ਟੱਪਣਾ ਇਹ ਸ਼ੋਭਾ ਨਹੀਂ ਦਿੰਦਾ। ਤੇ ਮੈਂ ਸਾਰੇ ਸਿੱਖ ਸੰਗਤ ਨੂੰ ਬੇਨਤੀ ਕਰਦੀ ਹਾਂ, ਆਪਣੇ ਆਪਣੇ ਬੱਚਿਆਂ ਨੂੰ ਸ਼ਹਾਦਤ ਦਾ ਪਾਠ ਪੜ੍ਹਾਓ, ਆਪਣੇ ਆਪਣੇ ਬੱਚਿਆਂ ਨੂੰ ਗੁਰੂ ਸਾਹਿਬਾਨ ਬਾਰੇ ਦੱਸੋ, ਇਹ ਦਸਤਾਰ ਬਾਰੇ ਦੱਸੋ। ਨਹੀਂ ਤਾਂ ਮੈਂ ਸਾਫ਼-ਸਾਫ਼ ਕਹਿੰਦੀ ਹਾਂ, ਕੋਈ ਕੰਪਲਸ਼ਨ ਕਿਸੇ ਤੇ ਵੀ ਨਹੀਂ ਹੈਗਾ। ਸਿੱਖ ਸਮਾਜ ਕਿਸੇ ਤੇ ਕੰਪਲਸ਼ਨ ਨਹੀਂ ਕਰਦਾ।
ਜੇ ਤੁਹਾਨੂੰ ਲੱਗਦਾ ਹੈ ਤੇ ਤੁਸੀਂ, ਜ਼ਰੂਰੀ ਨਹੀਂ ਹੈ, ਜੇ ਤੁਹਾਨੂੰ ਦਸਤਾਰ ਦਾ ਮਤਲਬ ਨਹੀਂ ਪਤਾ, ਜੇ ਦਸਤਾਰ ਸਜਾਈ ਹੈ ਤੇ ਫਿਰ ਮਰਿਆਦਾ ਦੇ ਵਿੱਚ ਰਹੋ ਤੇ ਫਿਰ ਮਾਨ ਰੱਖੋ ਉਸ ਦਸਤਾਰ ਦਾ। ਜੇ ਤੁਸੀਂ ਦਸਤਾਰ ਦੇ ਲਾਇਕ ਨਹੀਂ ਹੋ ਤੇ ਤੁਸੀਂ ਦਸਤਾਰ ਛੱਡ ਸਕਦੇ ਹੋ, ਕੋਈ ਕੰਪਲਸ਼ਨ ਨਹੀਂ ਹੈ। ਤੇ ਮੈਂ ਮਾਂ ਪਿਓ ਨੂੰ ਕਹਿਣਾ ਚਾਹੁੰਦੀ ਹਾਂ ਕਿ ਜਿਨ੍ਹਾਂ ਦੀ ਉਹ ਸੰਤਾਨ ਸੀ ਜਿਹੜੀ ਨੱਚਦੀ ਟੱਪਦੀ ਸੀ, ਕਿ ਜਾ ਕੇ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗੇ ਤੇ ਆਪਣੇ ਬੱਚਿਆਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਤੇ ਸਾਰੀ ਸ਼ਹਾਦਤ ਬਾਰੇ ਦੱਸੇ। ਜਨਵਰੀ ਤੋਂ ਲੈ ਕੇ ਤੇ ਇਕੱਤੀ ਦਸੰਬਰ ਤੱਕ ਸਿੱਖ ਸ਼ਹਾਦਤ ਹੋਈ ਤੇ ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮਾਗਮ ਦੇ ਵਿੱਚ, ਉਹ ਵੀ ਸ਼ਹਾਦਤ ਸਮਾਗਮ ਦੇ ਵਿੱਚ ਨੱਚਣ ਟੱਪਣ ਦਾ ਉਹਨਾਂ ਦਾ ਮਨ ਕੀਤਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਅਕਾਲ ਤਖਤ ਸਾਹਿਬ ਜਾ ਕੇ ਤੇ ਮਾਫੀ ਮੰਗੋ ਤੇ ਅੱਗੇ ਤੋਂ ਇਹੋ ਜਿਹਾ ਕੋਈ ਕੰਮ ਨਾ ਹੋਵੇ। ਤੇ ਤੁਸੀਂ ਸਾਰੇ ਹੀ ਕਮੇਟੀਆਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਜੇ ਤੁਸੀਂ ਆਪਣੀ ਪ੍ਰਧਾਨਗਿਰੀ ਦਾ, ਜੇ ਕਮੇਟੀ ਦਾ ਧਿਆਨ ਰੱਖਦੇ ਹੋ ਤੇ ਸਮਾਗਮਾਂ ਦਾ ਵੀ ਧਿਆਨ ਰੱਖਣਾ ਸਿੱਖੋ ਕਿ ਸਮਾਗਮ ਦੇ ਵਿੱਚ ਕੀ ਚੱਲਦਾ ਹੈ। ਕੀ ਉੱਥੇ ਕਮੇਟੀ ਦਾ ਕੋਈ ਨਹੀਂ ਸੀ ਜਦੋਂ ਇਹ ਪ੍ਰੋਗਰਾਮ ਸ਼ੁਰੂ ਹੋਇਆ? ਮੈਂ ਕਮੇਟੀਆਂ ਨੂੰ ਵੀ ਪੁੱਛਣਾ ਚਾਹੁੰਦੀ ਹਾਂ ਕਿ ਜੇ ਉੱਥੇ ਕਮੇਟੀ ਦਾ ਕੋਈ ਬੰਦਾ ਸੀ ਜਾਂ ਪ੍ਰਧਾਨ ਸੀ ਜਾਂ ਕੋਈ ਵੀ ਸੀ, ਐਦਾਂ ਤਾਂ ਨਹੀਂ ਹੋ ਸਕਦਾ ਜੇ ਕਮੇਟੀ ਦੇ ਦੁਆਰਾ ਜਿਹੜਾ ਕੋਈ ਪ੍ਰੋਗਰਾਮ ਲਿਖਿਆ ਗਿਆ ਤੇ ਉੱਥੇ ਕੋਈ ਨੱਚਣ ਟੱਪਣ ਵਾਲਾ ਕੰਮ ਹੋ ਜੇ, ਤੇ ਇਹ ਜਿਹੜਾ ਸਾਜ਼ਿਸ਼ ਵੀ ਹੋ ਸਕਦੀ ਹੈ। ਤੇ ਮੈਂ ਸਿੱਖ ਸਮਾਜ ਨੂੰ ਬੇਨਤੀ ਕਰਦੀ ਹਾਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਸਿੱਖ ਸਮਾਜ ਦੇ ਬੱਚਿਆਂ ਤੱਕ ਇਹ ਵੀਡੀਓ ਪਹੁੰਚੇ ਤੇ ਉਹਨਾਂ ਨੂੰ ਪਤਾ ਲੱਗੇ ਕਿ ਜਿਹੜਾ ਚੀਜ਼ ਗਲਤ ਹੈ ਉਹ ਗਲਤ ਹੀ ਹੈ, ਕਦੇ ਵੀ ਇੱਦਾਂ ਨਹੀਂ ਕਰਨਾ ਚਾਹੀਦਾ। ਤੇ ਇਹਦੇ ਜਿਹੜੇ ਜ਼ਿੰਮੇਵਾਰ ਨੇ ਅੱਜ ਕਮੇਟੀਆਂ ਦੇ ਵੱਡੇ ਵੱਡੇ ਪ੍ਰਧਾਨ ਨੇ, ਜਿਨ੍ਹਾਂ ਨੇ ਖੁਦ ਵੀ ਕਦੇ ਅੰਮ੍ਰਿਤ ਨਹੀਂ ਛਕਿਆ ਤੇ ਖੁਦ ਵੀ ਕਦੇ ਜਿੰਨੇ ਸੈਕਟਰੀ ਨੇ ਜਾਂ ਹੋਰ ਵੀ ਨੇ, ਉਹ ਸਾਰੇ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਨੇ। ਮੈਂ ਕਹਿਣਾ ਚਾਹੁੰਦੀ ਹਾਂ ਸੰਗਤ ਨੂੰ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਆਪਣੇ ਆਪਣੇ ਗੁਰੂ ਘਰਾਂ ਦੇ ਵਿੱਚ ਤੁਸੀਂ ਇਸ ਗੱਲ ਦਾ ਇੱਕ ਪ੍ਰਸਤਾਵ ਰੱਖੋ, ਇੱਕ ਮਤਾ ਪਾਸ ਕਰਵਾਓ ਕਿ ਜਿਹੜੇ ਗੁਰੂ ਘਰ ਦੇ ਵਿੱਚ ਤੁਸੀਂ ਹੋ, ਸਾਰੀ ਸੰਗਤ ਇਕੱਠੀ ਹੋ ਕੇ ਉੱਥੇ ਐਜੀਟੇਸ਼ਨ ਕਰੇ ਕਿ ਸਾਡਾ ਪ੍ਰਧਾਨ ਅੰਮ੍ਰਿਤਪਾਨ ਕੀਤਾ ਹੋਣਾ ਹੋਣਾ ਚਾਹੀਦਾ, ਜਿਹਨੇ ਅੰਮ੍ਰਿਤਪਾਨ ਕੀਤਾ ਹੋਵੇ ਉਹੀ ਸਾਡਾ ਪ੍ਰਧਾਨ ਹੋਵੇਗਾ। ਸਿਰਫ ਪ੍ਰਧਾਨ ਨਹੀਂ, ਪ੍ਰਧਾਨ ਤੋਂ ਲੈ ਕੇ ਜਿੰਨੇ ਵੀ ਸੇਵਾਦਾਰ ਨੇ, ਭਾਵੇਂ ਉਹ ਬਾਹਰ ਦਰਵਾਜ਼ੇ ਤੇ ਚੌਕੀਦਾਰੀ ਕਰਦੇ ਹੋਣ, ਭਾਵੇਂ ਕੋਈ ਵੀ ਸੇਵਾ ਹੋਵੇ ਕਿਸੇ ਦੇ ਕੋਲ, ਕੋਈ ਵੀ ਬਿਨਾਂ ਅੰਮ੍ਰਿਤਪਾਨ ਕੀਤੇ ਹੋਵੇ ਨਾ ਹੋਵੇ। ਤੇ ਇਹ ਸੰਗਤ ਦਾ ਵੀ ਫਰਜ਼ ਬਣਦਾ ਹੈ ਸੰਗਤ ਜੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰੀ ਸੰਗਤ ਤੱਕ ਇਹ ਮੇਰੀ ਵੀਡੀਓ ਪਹੁੰਚੇ ਤੇ ਉਹਨਾਂ ਨੂੰ ਪਤਾ ਲੱਗੇ ਕਿ ਕਿਵੇਂ ਸਾਨੂੰ ਕਰਨਾ ਚਾਹੀਦਾ ਹੈ। ਅੱਜ ਜਿਹੜੇ ਇਹ ਹਾਲਾਤ ਬਣੇ ਨੇ, ਇਹ ਬਿਲਕੁਲ ਵੀ ਠੀਕ ਨਹੀਂ ਹੈ ਤੇ ਸਾਰੇ ਲੋਕੀ ਮਿਲ ਕੇ ਆਪਾਂ ਇਹਦਾ ਵਿਰੋਧ ਕਰੀਏ। ਜਿਹੜੀ ਵੀ ਕਮੇਟੀ ਨੇ ਕੀਤਾ ਹੈ ਉਹਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਉਹ ਜਿਹੜੇ ਇਹ ਬੱਚੇ ਨੇ, ਇਹ ਮਾਂ ਪਿਓ ਨੇ, ਇਹਨਾਂ ਨੂੰ ਵੀ ਮਾਫੀ ਮੰਗਣੀ ਚਾਹੀਦੀ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।